ਅੱਜ ਤੋਂ ਵੀ 25 ਸਾਲ ਪਹਿਲਾਂ ਸਿੱਧੂ ਸਾਹਿਬ ਆਏ ਤੁਸੀਂ ਨਿਕਲੇਗੇ ਸਿੱਧੂ ਸਾਹਿਬ ਨੂੰ ਲੈ ਕੇ ਬੜਾ ਵੱਡਾ ਖੜਾਦੀ ਆ ਬੀਜੇਪੀ ਵਾਲੇ ਸੇਮ ਸ਼ਬਦ ਜੋ ਅੱਜ ਇਹ ਵਕਤ ਨੇ ਇਹੀ ਉਹ ਸਿੱਧੂ ਬੋਲਦਾ ਸੀ 10 ਸਾਲਾਂ ਦੇ ਕੁਝ ਨਹੀਂ ਕੀਤਾ ਠੋਕੋ ਤੜੀ ਉਹ ਤੋਂ ਬਾਅਦ ਹਰਦੀਪ ਪੁਰੀ ਜੀ ਨੂੰ ਲੈ ਕੋਈ ਸ਼ਬਦ ਜਿਹੜੇ ਸਿੱਧੂ ਨੇ ਜੇਤਲੀ ਵਕਤ ਦਾ ਹੈ ਕੋਈ ਹਰਦੀਪ ਪੁਰੀ ਵਕਤ ਦਾ ਸੀਗਾ ਵੀ ਅਸੀਂ ਇਦਾਂ ਕਰਦੇ ਕਿ ਇਦਾਂ ਕਰਦੇ ਦਨ ਮੰਤਰੀ ਦੇ ਉਹਨਾਂ ਨੂੰ ਲਵਾਤਾ ਇਹ ਭਾਵੇਂ ਹਰਦੀਪੂਰੀ ਹੋਣ ਭਾਵੇਂ ਰੁਕੇ ਹੋਣ ਸਾਡੇ ਵੱਲੋਂ ਮੰਤਰੀ ਬਣਾ ਦੇ ਸਾਡੇ ਵੱਲੋਂ ਸંત્રી ਬਣਾ ਦੇ ਅੰਮ੍ਰਿਤਸਰ ਨੂੰ ਕੀ ਫਾਇਦਾ ਆ ਉਹ ਦੱਸ ਤਾ 10 ਸਾਲ ਦਾ ਵਾਈ ਲੰਗਾ ਬੀਜਪੀ ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ ਸੰਧੂ ਸਾਹਿਬ ਲੋਕਾਂ ਨੂੰ ਇਹ ਦੱਸਣ ਕਿ 10 ਸਾਲ ਚ ਬੀਜਪੀ ਨੇ ਪੰਜਾਬ ਦਾ ਕੀ ਕੀਤਾ ਜਿਹੜੇ 740 ਕਿਸਾਨ ਸ਼ਹੀਦ ਕੀਤੇ ਪੰਜਾਬ ਦੇ ਫੰਡ ਰੋਕ ਕੇ ਬਿਠੀ ਹੈ ਬੀਜਪੀ ਸੰਧੂ ਸਾਹਿਬ ਉਹਦੀ ਗੱਲ ਕਰ ਸਰ ਆਹ ਦਾ ਕਹਿੰਦੇ ਹੀ ਆਪ ਬੜਾ ਤਕ ਜੇਪ ਬਣਾ ਦਿਆਗੇ ਉਹ ਬੜੇ ਤੇ ਹਵਾਈ ਕਿਲੇ ਬਹੁਤ ਚੇਤੇ ਬਣਦੇ ਦੇਖੋ ਸਾਡੀ ਪਾਰਟੀ ਦੇ 16 ਤਰੀਕ ਨੂੰ ਟਿਕਟ ਜਾਰੀ ਆਪ 5 15 ਤਰੀਕ ਨੂੰ ਇੱਕ ਮਹੀਨੇ ਚ ਅਸੀਂ ਇੱਕ ਗੇਰ ਦੀ ਕੈਂਪੇਨ ਜਿਹੜੀ ਪੂਰੀ ਕਰ ਬਲਕੇ ਹਲਕਾ ਮੀਟ ਕਾ ਕੰਮ ਗਿਆ ਉਹਨੇ ਅਸੀਂ ਤੋਂ ਕਮੀਟੀਆਂ ਸ਼ੁਰੂ ਕੀਤੀ ਸਾਡੀ ਪਾਰਟੀ ਨੇ 4 ਮਹੀਨੇ ਪਹਿਲਾਂ ਤੈਅ ਕੀਤਾ 13 ਜੀ ਨੂੰ ਸਾਡੇ ਲੋਕ ਕੈਂਡੀਡੇਟ ਕੋਲੋਂ ਆਉਂਦਾ ਕੌਣ ਨਹੀਂ ਆਉਂਦਾ ਸਾਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਹੈ ਅਸੀਂ ਆਪਣੀ ਪਾਰਟੀ ਦੇ ਆਪਣੇ ਸਰਕਾਰ ਦੇ ਸੀਐਫ ਸਾਹਿਬ ਦੇ ਦੋ ਸਾਲ ਦਾ ਜਿਹੜਾ ਕੰਮ ਕੀਤਾ ਦੋ ਸਾਲ ਦਾ ਰਿਪੋਰਟ ਕਾਰ 75 ਸਾਲ ਬਸ ਦੋ ਸਾਲ ਇਹਦੇ ਦਾ ਹੱਥ ਤੇ ਇਲੈਕਸ਼ਨ ਆ ਰਿਹਾ ਉਹਦਾ ਮਸਾ ਤੇ ਬੜੀ ਵੱਡੀ ਲੀਡ ਨੂੰ ਜਿੱਤਰ ਤਾਲੀਅਲ ਸਾਹਿਬ ਅਕਸਰ ਵੱਡੇ ਵਾਅਦੇ ਕੀਤੇ ਜਾਂਦੇ ਨੇ ਜਿਹੜੇ ਵਿਰੋਧੀ ਧਰਨੇ ਤਰਨਜੀਤ ਸਿੰਘ ਸੰਧੋਣੇ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਇੱਥੋਂ ਦਾ ਹੀ ਆ ਮੈਂ ਅੰਮ੍ਰਿਤਸਰ ਨੂੰ ਬੜੀ ਵੱਡੀ ਦੇਣ ਦਵਾਵਾਂਗਾ ਭਾਜਪਾ ਸਰਕਾਰ ਬੜੀ ਵੱਡੀ ਦੇਣ ਦੇਗੀ ਕਿਵੇਂ ਵੇਖਦੇ ਉਹਨਾਂ ਨੂੰ ਕਿੰਨੀ ਉਮਰ ਹੈ ਤੁਹਾਡੀ ਕਿੰਨੀ ਉਮਰ ਹੈ ਦੱਸ ਮੇਰੀ 28 ਸਾਲ 28 ਅੱਜ ਤੋਂ 20 25 ਸਾਲ ਪਹਿਲਾਂ ਸਿੱਧੂ ਸਾਹਿਬ ਆਏ ਤੁਸੀਂ ਨਿਕਲੇਗੇ ਸਿੱਧੂ ਸਾਹਿਬ ਨੂੰ ਲੈ ਕੇ ਬੜਾ ਵੱਡਾ ਖਟਾਦੀ ਆ ਭਾਜਪਾ ਵਾਲੇ ਸੇਮ ਸ਼ਬਦ ਜੋ ਅੱਜ ਇਹ ਵਰਤ ਰਹੇ ਇਹੀ ਉਹ ਸਿੱਧੂ ਬੋਲਦਾ ਸੀਗਾ ਦਾਸ ਸਾਹਿਬ ਨੇ ਕੁਝ ਨਹੀਂ ਕੀਤਾ ਧੋਖਾ ਥੜੀ ਉਸ ਤੋਂ ਬਾਅਦ ਜੇਤਲੀ ਸਾਹਿਬ ਨੇ ਉਹੀ ਸ਼ਬਦ ਬੋਲਦਾ ਜੇਤਲੀ ਸਾਹਿਬ ਜਿਹਨੇ ਸਿੱਧੂ ਸਾਹਿਬ ਨੂੰ ਜੀ ਜੀ ਕਹਿੰਦੇ ਅੰਬਸਾ ਤੋਂ ਇਦਾਂ ਕਰਦਾ ਕਿ ਇਦਾਂ ਕਰਦੇ ਜੇਤਲੀ ਸਾਹਿਬ ਹਰ ਗਏ ਵਿਤਮੰਤੀ ਬਣੇ ਕੁਝ ਨਹੀਂ ਕੀਤਾ ਉਸ ਤੋਂ ਬਾਅਦ ਹਰਦੀਪ ਪੁਰੀ ਜੀ ਨੂੰ ਲੈ ਉਹੀ ਸ਼ਬਦ ਜਿਹੜੇ ਸਿੱਧੂ ਤੇ ਜੇਤਲੀ ਵਰਤਦਾ ਹੈ ਉਹੀ ਹਰਦੀਪ ਪੁਰੀ ਵਰਤਦਾ ਸੀਗਾ ਵੀ ਇਦਾਂ ਕਰਦਾ ਵੀ ਇਦਾਂ ਕਰਦਾ ਪੰਜ ਸਾਲ ਲੰਘ ਗਏ ਜੀਰੋ ਕੋਈ ਉਹੀ ਸ਼ਬਦ ਹੁਣ ਇਹ ਤਰਜ਼ੀਕ ਸੰਧੂ ਅੱਜ ਯੂਜ਼ ਕਰ ਰਹੇ ਕਰਦਾ ਕੋਈ ਨਾ ਸਵਾਲ ਇਹ ਕਿ 10 ਸਾਲ ਦਾਵਾਜ ਲੰਘਾ ਬੀਜਪੀ ਲੋਕ ਸਭਾ ਦੀ ਇਲੈਕਸ਼ਨ ਹੋ ਗਈ ਸੰਧੂ ਸਾਹਿਬ ਲੋਕਾਂ ਨੂੰ ਇਹ ਦੱਸਣ ਕਿ 10 ਸਾਲ ਚ ਬੀਜਪੀ ਨੇ ਪੰਜਾਬ ਦਾ ਕੀ ਕੀਤਾ ਜਿਹੜੇ 740 ਕਿਸਾਨ ਸ਼ਹੀਦ ਕੀਤੇ ਪੰਜਾਬ ਦੇ ਫੰਡ ਰੋਕ ਕੇ ਬੈਠੀ ਹੈ ਬੀਜਪੀ ਸੰਧੂ ਸਾਹਿਬ ਉਹਦੀ ਗੱਲ ਕਰ ਸਰ ਆਹ ਨਾ ਕਹਿਣ ਜੀ ਆਹ ਆਪਣਾ ਜੇਬ ਪੜਾ ਦੇਗੇ ਉਹ ਬੜੇ ਜਿਹਦੇ ਹਵਾਈ ਕਿਲੇ ਬਹੁਤ ਜਿਹਦੇ ਬਣਦੇ ਮੰਤਰੀ ਨੇ ਉਹਨਾਂ ਨੂੰ ਬੁਲਾਤਾ ਭਾਵੇਂ ਹਰਦੀਪ ਉਹਨਾਂ ਭਾਵੇਂ ਰੁਕੇ ਜੀ ਹੋਣ ਸਾਡੇ ਵੱਲੋਂ ਮੰਤਰੀ ਬਣਾ ਦੇ ਸਾਡੇ ਵੱਲੋਂ ਸੰਤਰੀ ਬਣਾ ਦੇ ਅੰਮ੍ਰਿਤ ਸਿੰਘ ਨੂੰ ਕੀ ਫਾਇਦਾ ਹੋ ਦੱਸੋ ਭਾਲੀਆ ਸਾਹਿਬ ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਕਿ ਜਿਹੜੇ ਕੰਡਿਆਲੀ ਤਾਰਿਆ ਉਸ ਤੋਂ ਬਾਅਦ ਜਿਹੜੇ ਕਿਸਾਨਾਂ ਨੂੰ ਇੱਕ ਵੱਡਾ ਤੋਹਫਾ ਉਹਨਾਂ ਨੇ ਉਹਨਾਂ ਕਹਿਆ ਗਿਆ ਕਿ ਦਿੱਤਾ ਗਿਆ ਬੀਜੇਪੀ ਸਰਕਾਰ ਨੂੰ ਕੀ ਤੇ ਕੀ ਕੰਡਿਆਲੀ ਤਾਰ ਤੋਂ ਬਾਅਦ ਜਿਨ੍ਹਾਂ ਦੀਆਂ ਜ਼ਮੀਨਾਂ ਹੈਗੀਆਂ ਉਹ ਆ ਜਾਣਾ ਫਿਰ ਉਹ ਲੈ ਦੇ ਸਾਜੀ ਇਸਲੇ ਮਤਲਬ 150 सीएम साहब ने भगवंत मान जी ने अहमद शाह के नाल मोदी दे नाल इस काम ਲਈ ਤਿੰਨ ਚਾਰ ਮੀਟਿੰਗਾਂ ਦਿੱਤੀਆਂ ਕਿ ਜੀ ਜਾਂ ਤਾਂ ਕਿਸਾਨਾਂ ਨੂੰ ਪੈਸੇ ਦੋ ਜਾਂ ਫਿਰ ਤਾਰ ਚੋਕੇ ਬਿਲਕੁਲ 0 लाइन ਤੇ ਰੱਖੋ ਵੀ ਜਿਹੜਾ ਵਿੱਚ ਜੀ ਪਈ ਆ ਵੀ ਸਾਨੂੰ ਇਹਦੀ ਪ੍ਰੋਬਲਮ ਆਕਤੋ ਉਹ 5 ਮਹੀਨੇ ਪਹਿਲਾਂ ਇਹ ਜਿਹੜਾ ਫੈਸਲਾ अहमद शाह ਜੀ ਦਾ ਤੇ ਮਾਨ ਸਾਹਿਬ ਦਾ ਵੀ ਅਸੀਂ 0 ਲਾਈਨ ਤੇ ਲੈ ਜਦੇ ਆ ਉਦੋਂ ਕੰਮ ਮਾਨ ਸਾਹਿਬ ਦੇ ਪਠਾਨਕੋਟ ਤੋਂ ਸ਼ੁਰੂ ਕਰਾਇਆ ਪੰਜਾਬ ਦੀ ਹੱਦ ਤੋਂ ਇਹ ਤਾਂ ਤੇ ਹੁਣ ਵੇਖਣਗੇ ਨਾ ਕਿ ਮਰਾ ਕਿੱਥੇ ਜੀਰੋ ਨੇ ਕਿੱਥੇ ਕੀ ਹੈ ਭਾਜਪਾ ਨੇ ਕੀ ਦੋਹਰਾ ਦਿੱਤਾ ਨਹੀਂ ਚਾਹ ਵੀ ਨਵਲਾ ਸਾਡੀ ਇੱਕ ਬਿਗ ਪ੍ਰੋਬਲਮ ਹੈ ਸਹਿਬ ਨਸ਼ੇ ਵਾਲੀ ਜਿਹੜੀ ਪ੍ਰੋਬਲਮ ਹੈ ਅਸੀਂ ਇੱਕ ਕੰਡਿਆਲੀ ਥਾਂ ਇੱਕ ਜਿਹੜਾ ਡਰਾਗ ਦੋ ਚੀਜ਼ਾਂ ਬਾਅਦ ਬਾਅਦ ਹੋਮ ਮਿਨਿਸਟਰ ਦੇ ਨਾਲ ਡਿਸਕਸ ਹੋਈਆਂ ਜੇ ਹੋਮ ਮਿਨਿਸਟਰ ਟ੍ਰਾਇਲ ਟ੍ਰਾਇਲ ਕਾ ਹੈ ਉੱਥੇ ਪਠਾਨਕੋਟ ਉਹ ਕਹਿੰਦੇ ਤੇ ਉੱਥੇ ਕਾਮਯਾਬ ਹੋ ਗਿਆ ਤਾਂ ਅਸੀਂ ਤੋਰ ਫੋਗੋ ਤੱਕ ਨਾ ਕੰਡਿਆਲੀ ਥਾਂ ਨੂੰ ਜੀਰੋ ਤੋਂ ਲੈ ਦੇ ਭਾਜਪਾ ਦੀ ਕੀ ਬਲੋਕਤੀ ਪੁੱਛੋ ਲੈ ਕੇ ਕਿਵੇਂ ਵੇਖਦੇ ਹੋ ਕਿਉਂਕਿ ਕਾਫੀ ਨਸ਼ਾ ਤੇ ਨਾਲ ਉਸਦੇ ਨਾਲ 31 ਦਸੰਬਰ ਤੱਕ ਦੇ ਦੇ ਖਤ ਕੋ ਜੇਗਾ ਖਤ 31 ਦਸੰਬਰ 2024 ਹਾਂ ਮਾਦ ਸਾਹਿਬ ਨੇ ਲਾਲ ਕੀਤਾ 31 ਦਸੰਬਰ ਤੱਕ ਕਰੋਗਾ